ਕਹਿੰਦੇ ਤੁਹਾਡਾ ਧਰਮ ਚਾਹੇ ਕੋਈ ਵੀ ਹੋਵੇ, ਕੋਈ ਫਰਕ ਨਹੀਂ ਪੈਂਦਾ, ਬਸ ਤੁਹਾਡੇ ਕਰਮ ਚੰਗੇ ਹੋਣੇ ਚਾਹੀਦੇ ਆ, ਕਿਉਂਕਿ ਪਰਮਾਤਮਾ ਸਿਰਫ ਕਰਮ ਵੇਖਦਾ ਆ, ਧਰਮ ਨਹੀਂ। ਜਿੱਤਣ ਦਾ ਅਸਲੀ ਮਜ਼ਾ ਵੀ ਉਦੋਂ ਹੀ ਆਉਂਦਾ ਆ ਜਦੋਂ ਕੋਈ ਤੁਹਾਡੇ ਹਾਰਨ ਦੀ ਉਡੀਕ ਕਰ ਰਿਹਾ ਹੋਵੇ। ਪੱਥਰ ਚੱਟ ਕੇ ਮੁੜੇ ਆਂ, ਭੇਦ ਆ ਸਾਨੂੰ ਸਾਰੇ ਧੰਦਿਆਂ ਦਾ। ਕੌਣ ਕਿੱਥੇ ਕਿਵੇਂ ਜਾ ਬੈਠਾ, ਪਤਾ ਹੈ ਸਾਨੂੰ ਸਾਰੇ ਬੰਦਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਗੱਲ ਸੁਣਾਉਣੀ ਆ, ਪਰ ਇਹ ਗੱਲ ਸਾਰਿਆਂ ਦੇ ਸਮਝ 'ਚ ਨਹੀਂ ਆਉਣੀ। ਕਹਿੰਦੇ ਅੱਜ ਦੇ ਟਾਈਮ 'ਚ ਸਭ ਤੋਂ ਜ਼ਿਆਦਾ ਅਮੀਰ ਬੰਦਾ ਕੌਣ ਹੈ? ਤੁਹਾਨੂੰ ਪਤਾ ਹੈ? ਅੱਜ ਦੇ ਟਾਈਮ 'ਚ ਸਭ ਤੋਂ ਜ਼ਿਆਦਾ ਅਮੀਰ ਬੰਦਾ ਉਹ ਹੈ ਜਿਹੜਾ ਆਪਦੇ ਸਾਰੇ ਪਰਿਵਾਰ ਨਾਲ ਬੈਠ ਕੇ ਰੋਟੀ ਖਾਂਦਾ ਹੈ। ਕਹਿੰਦੇ ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਪਰ ਇਹ ਗੱਲ ਯਾਦ ਰੱਖਿਓ, ਇਹ ਗੱਲ ਬੋਲਣ ਤੋਂ ਪਹਿਲਾਂ ਤੁਹਾਡੇ ਕੋਲ ਬਹੁਤ ਸਾਰਾ ਪੈਸਾ ਹੋਣਾ ਜ਼ਰੂਰੀ ਆ। ਮੇਰੇ ਕੋਲ ਵੀ ਵੈਸੇ ਹੈ ਨਹੀਂ ਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਿਚਾਰ ਪੇਸ਼ ਕਰਦੇ ਹਾਂ। ਕਹਿੰਦੇ ਨਦੀ ਜਦ ਕਿਨਾਰਾ ਛੱਡ ਦਿੰਦੀ ਏ ਤਾਂ ਰਾਹਾਂ ਦੀਆਂ ਚਟਾਨਾਂ ਵੀ ਤੋੜ ਦਿੰਦੀ ਏ। ਗੱਲ ਭਾਵੇਂ ਨਿੱਕੀ ਜਿਹੀ ਕਿਉਂ ਨਾ ਹੋਵੇ, ਜਦ ਚੁੱਭ ਜਾਂਦੀ ਏ ਤਾਂ ਕਈ ਰਿਸ਼ਤਿਆਂ ਨੂੰ ਮੋੜ ਦਿੰਦੀ ਏ, ਕਈ ਰਿਸ਼ਤਿਆਂ ਨੂੰ ਤੋੜ ਦਿੰਦੀ ਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਦਾ ਵਿਚਾਰ ਪੇਸ਼ ਕਰਦੇ ਹਾਂ। ਕਹਿੰਦੇ ਚੁੱਪ ਵਿੱਚ ਸਖਤ ਮਿਹਨਤ ਕਰਦੇ ਰਹੋ ਤੇ ਆਪਦੀ ਸਫਲਤਾ ਨੂੰ ਰੌਲਾ ਪਾਉਣ ਦਿਓ। ਦੇਖੋ, ਜ਼ਿੰਦਗੀ 'ਚ ਦੁੱਖ ਵੰਡਾਉਣ ਵਾਸਤੇ ਨਾ ਸਿਰਫ ਇੱਕ ਹੀ ਇਨਸਾਨ ਹੁੰਦਾ ਆ, ਮਹਿਫਲਾਂ ਤਾਂ ਸਿਰਫ ਤਮਾਸ਼ਿਆਂ ਲਈ ਲੱਗਦੀਆਂ। ਗੱਲ ਇਹ ਆ ਵੀ ਹਰ ਇੱਕ ਇਨਸਾਨ ਉਦੋਂ ਸਿਆਣਾ ਨਹੀਂ ਹੁੰਦਾ ਜਦੋਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਨ ਲੱਗ ਜਾਂਦਾ। ਉਹ ਸਿਆਣਾ ਉਦੋਂ ਹੁੰਦਾ ਆ ਜਦੋਂ ਛੋਟੀਆਂ ਛੋਟੀਆਂ ਗੱਲਾਂ ਸਮਝਣ ਲੱਗ ਜਾਂਦਾ ਆ। ਕਈ ਵਾਰ ਨਾ ਸਾਨੂੰ ਆਪਦੇ ਗੁਨਾਹ ਮਾਲੂਮ ਨਹੀਂ ਹੁੰਦੇ, ਪਰ ਸਜ਼ਾ ਸਾਨੂੰ ਲਾਜਵਾਬ ਮਿਲ ਜਾਂਦੀ ਆ। ਕਹਿੰਦੇ ਕਮਾਉਣ ਵਾਲੇ ਨੂੰ ਪਤਾ ਹੁੰਦਾ ਪੈਸਾ ਕਿਵੇਂ ਕਮਾਈਦਾ, ਬਹਿ ਕੇ ਖਾਣ ਵਾਲੇ ਨੂੰ ਤਾਂ ਹੱਥਾਂ ਦੀ ਮੈਲ ਹੀ ਲੱਗਦੀ ਆ। ਕਹਿੰਦੇ ਐਵੇਂ ਨਾ ਆਪਦੇ ਘਰ ਦੇ ਭੇਦ ਕਿਸੇ ਨੂੰ ਦਿਆ ਕਰੋ, ਇਹ ਮਤਲਬ ਖੋਰੀ ਲੋਕ ਨਾ ਪਤਾ ਨਹੀਂ ਕਦੋਂ ਜੀ ਜੀ ਕਰਦੇ ਤੁਹਾਡੀਆਂ ਜੜ੍ਹਾਂ ਵੱਢ ਕੇ ਸੁੱਟ ਦਿੰਦੇ ਆ।
ਕੋਈ ਹਾਲ ਪੁੱਛੇ ਮੈਂ ਠੀਕ ਆਂ ਬੋਲੀਂ, ਦੁੱਖ ਦੱਸਣ ਲਈ ਕੋਈ ਦਰਦੀ ਟੋਲੀਂ। ਤੇਰੀ ਲੁਕੀ ਪੀੜ ਦਾ ਰੌਲਾ ਨਾ ਪੈ ਜੇ, ਭੇਦ ਅੰਦਰਲੇ ਹਰ ਕੋਲ ਨਾ ਖੋਲ੍ਹੀਂ। ਨਾ ਦਰਦ ਤੇਰਾ ਵੰਡਾਉਣਾ ਕਿਸੇ ਨੇ, ਜ਼ਮਾਨੇ ਮੂਹਰੇ ਇੱਜ਼ਤ ਨਾ ਰੋਲੀਂ। ਰੱਬ ਤੋਂ ਬਿਨਾਂ ਕੋਈ ਹੋਰ ਨਾ ਦਰਦੀ, ਰੱਬ ਤੋਂ ਬਿਨਾਂ ਕੋਈ ਹੋਰ ਨਾ ਦਰਦੀ। ਚੱਲਦਾ ਰਹੀਂ ਕਦੀ ਨਾ ਡੋਲੀਂ, ਚੱਲਦਾ ਰਹੀਂ ਕਦੀ ਨਾ ਡੋਲੀਂ। ਕਹਿੰਦੇ ਪਰਮਾਤਮਾ ਦੀ ਕਿਰਪਾ ਇਹ ਨਹੀਂ ਹੁੰਦੀ ਕਿ ਤੁਹਾਡੀ ਜ਼ਿੰਦਗੀ 'ਚ ਕਦੇ ਕੋਈ ਦੁੱਖ ਨਹੀਂ ਆਉਂਦਾ। ਉਹਦੀ ਕਿਰਪਾ ਇਹ ਹੁੰਦੀ ਆ, ਜਿਹੜਾ ਬੰਦਾ ਦੁੱਖ 'ਚ ਵੀ ਘਬਰਾਵੇ ਨਾ, ਉਹਨੂੰ ਇਹ ਪਤਾ ਨਾ ਲੱਗੇ ਉਹ ਵੀ ਸਮਾਂ ਕਿਵੇਂ ਲੰਘ ਗਿਆ। ਇਹਨੂੰ ਪਰਮਾਤਮਾ ਦੀ ਕਿਰਪਾ ਕਹਿੰਦੇ ਆ। ਕਹਿੰਦੇ ਜ਼ਿੰਦਗੀ ਨੂੰ ਜਿਉਣਾ ਸਿੱਖੋ, ਉਹਨੂੰ ਸਮਝਣ ਦੀ ਕੋਸ਼ਿਸ਼ ਨਾ ਕਰੋ। ਬਦਲਦੇ ਵਕਤ ਦੇ ਨਾਲ ਬਦਲੋ, ਵਕਤ ਬਦਲਣ ਦੀ ਕੋਸ਼ਿਸ਼ ਨਾ ਕਰੋ। ਖੁੱਲ੍ਹ ਕੇ ਸਾਹ ਲਓ, ਅੰਦਰ ਹੀ ਅੰਦਰ ਘੁੱਟਣ ਦੀ ਕੋਸ਼ਿਸ਼ ਨਾ ਕਰੋ। ਕੁਝ ਗੱਲਾਂ ਰੱਬ ਤੇ ਛੱਡ ਦੇਣੀਆਂ ਚਾਹੀਦੀਆਂ ਨੇ, ਸਭ ਕੁਝ ਆਪ ਸੁਲਝਾਉਣ ਦੀ ਕੋਸ਼ਿਸ਼ ਨਾ ਕਰੋ।